ਕੀ ਕਹਿੰਦਾ?
ये कैसी है ड्रेसेस? कैसे लगाई? 1000 रुपए की ये वाली भी?
ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤਾਂ ਦੋਸਤੋ, ਕਿਵੇਂ ਹੋ ਜੀ ਤੁਸੀਂ? ਉਮੀਦ ਕਰਦੀ ਹਾਂ ਜੀ ਬਹੁਤ ਵਧੀਆ ਹੋਵੋਗੇ। ਤਾਂ ਦੋਸਤੋ, ਅੱਜ ਦੀ ਵੀਡੀਓ ਹੈ ਸਾਡੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਦੇ ਚੌਂਕ ਹੈ ਜੀ ਇਹ ਵਾਲਾ। ਤੇ ਇੱਥੇ ਤੁਹਾਨੂੰ ਅਸੀਂ ਦੱਸਾਂਗੇ, ਸ਼ਨੀ ਐਤਵਾਰ ਨੂੰ ਸੇਲ ਲੱਗਦੀ ਹੈ ਜੀ। 8000 ਰੁਪਏ ਵਾਲਾ ਲਹਿੰਗਾ, 10,000 ਰੁਪਏ ਵਾਲਾ ਲਹਿੰਗਾ ਤੁਹਾਨੂੰ ਇੱਥੇ ਸਿਰਫ ਔਰ ਸਿਰਫ 1000 ਰੁਪਏ ਦਾ ਮਿਲੇਗਾ। ਆਹ ਦੇਖੋ, ਜਿਵੇਂ ਆ ਗਾਊਨ ਹੈ, ਲਹਿੰਗੇ ਹੈ, ਡਰੈਸਿਸ ਹੈ, ਬ੍ਰਾਈਡਲ ਡਰੈਸਿਸ ਹੈ ਮਤਲਬ ਇਹ, ਤਾਂ ਇੱਥੇ ਸਿਰਫ 1000-1000 ਰੁਪਏ ਦੀ ਮਿਲੀ ਹੈ। ਮੈਂ ਵੀ ਪਹਿਲਾਂ ਸ਼ੌਕਡ ਹੋ ਗਈ ਸੀਗੀ, ਫਿਰ ਮੈਂ ਭਈਆ ਨੂੰ ਪੁੱਛਿਆ ਕਿ ਇਹ ਮਤਲਬ ਉਹ ਸੈਕਿੰਡ ਹੈਂਡ ਹੁੰਦੀਆਂ ਹੈ ਨਾ, ਤਾਂ ਫਿਰ ਇਹ ਕਹਿੰਦਾ ਜਿਹੜੇ ਡਮੀਆਂ ਦੇ ਪਾਈਆਂ ਹੁੰਦੀਆਂ ਹੈ ਨਾ, ਉਹ ਵਾਲੀ ਡਰੈਸਿਸ ਹੁੰਦੀਆਂ ਇਹ ਵਾਲੀਆਂ। ਤਾਂ ਦੇਖੋ ਜੀ, ਸਿਰਫ ਔਰ ਸਿਰਫ ਤੁਹਾਨੂੰ ਇੱਥੇ ਹਜ਼ਾਰ ਹਜ਼ਾਰ ਰੁਪਏ ਦੀ ਡਰੈਸਿਸ ਮਿਲ ਰਹੀ ਹੈ। ਆਣਾ ਕਿੱਥੇ ਹੈ ਜੀ? ਲੁਧਿਆਣੇ ਦੀ ਗਊਸ਼ਾਲਾ ਮਾਰਕੀਟ, ਕੰਬਲ ਮਾਰਕੀਟ ਜਿਹੜੀ ਕਹੀ ਜਾਂਦੀ ਹੈ, ਤੇ ਉਸ ਦੇ ਬਿਲਕੁਲ ਚੌਂਕ ਵਿੱਚ ਇਹ ਵਾਲੇ ਭਰਾ ਇੱਦਾਂ ਬੈਠੇ ਹੁੰਦੇ ਲੈ ਕੇ, ਔਰ ਸ਼ਨੀਵਾਰ ਔਰ ਐਤਵਾਰ ਸਿਰਫ 2 ਦਿਨ ਇਹ ਵਾਲੀ ਸੇਲ ਲੱਗਦੀ ਹੈ। ਤਾਂ ਦੇਖੋ, ਹੈਵੀ ਤੋਂ ਹੈਵੀ ਲਹਿੰਗੇ ਹੈ, ਸਿਰਫ ਔਰ ਸਿਰਫ ਤੁਹਾਨੂੰ ਇੱਥੇ 1000 ਰੁਪਏ ਦੇ ਮਿਲਣਗੇ। ਤਾਂ ਬਹੁਤ ਵਧੀਆ ਡਰੈਸਿਸ ਹੈ, ਭਾਰੀ ਤੋਂ ਭਾਰੀ ਵੀ ਹੈ, ਹਲਕੇ ਤੋਂ ਹਲਕੇ ਵੀ ਹੈ, ਮਤਲਬ ਸਿੰਪਲ ਡਰੈਸਿਸ ਵੀ ਆਉਣਗੀਆਂ ਇਹਦੇ ਵਿੱਚ। ਤੇ ਕਲਰਸ ਦੇਖੋ ਕਿੰਨੇ ਜ਼ਿਆਦਾ ਏ। ਤੇ ਆਹ ਵਾਲੇ ਗਾਊਨਸ ਦੇਖੋ, ਤੁਸੀਂ ਖੁਦ ਦੇਖੋ, ਸਿਰਫ ਔਰ ਸਿਰਫ 1000 ਰੁਪਏ ਦੀ ਡਰੈਸ ਹੈ ਜੀ। ਕੋਈ ਵੀ ਤੁਸੀਂ ਇੱਥੇ ਲੈ ਲਓ, ਚਾਹੇ ਲਾਈਟ ਕਲਰ ਲਓ, ਚਾਹੇ ਡਾਰਕ ਕਲਰ ਲਓ। ਆਹ ਵਾਲੇ ਇੱਦਾਂ ਇਹ ਨਾ ਜਿਹੜੇ ਡਮੀਆਂ ਦੇ ਪੀਸ ਪਾਏ ਹੁੰਦੇ ਨਾ ਵੱਡੇ ਵੱਡੇ ਸ਼ੋਰੂਮਾਂ ਵਿੱਚ ਜਿੱਦਾਂ, ਜਾਂ ਫਿਰ ਵੱਡੀਆਂ ਵੱਡੀਆਂ ਦੁਕਾਨਾਂ ਵਿੱਚ, ਜਦੋਂ ਪੀਸ ਥੋੜ੍ਹੇ ਬਹੁਤੇ ਮਤਲਬ ਖਰਾਬ ਹੋ ਜਾਂਦੇ ਜਾਂ ਫਿਰ ਕੁਛ ਜਿਨ੍ਹਾਂ ਦਾ ਕਲਰ ਫੇਡ ਹੋ ਜਾਂਦਾ, ਤਾਂ ਉਹ ਵਾਲੇ ਫਿਰ ਇੱਦਾਂ ਇਹ ਫਿਰ ਉਹਦੇ ਵਿੱਚ ਸਸਤੇ ਰੇਟ ਵਿੱਚ ਵੇਚ ਦਿੰਦੇ ਨੇ ਇਹ। ਤਾਂ ਦੇਖੋ ਜੀ, ਇੱਥੇ ਪੂਰਾ ਢੇਰ ਲੱਗਿਆ ਹੋਇਆ ਹੈ ਜੀ। ਤਾਂ ਮੈਂ ਇੱਥੋਂ ਲੰਘ ਰਹੀ ਸੀਗੀ ਤੇ ਗਊਸ਼ਾਲਾ ਮਾਰਕੀਟ ਵਿੱਚੋਂ, ਤੇ ਫਿਰ ਮੈਨੂੰ ਇਹ ਇੱਦਾਂ ਬੈਠੇ ਦਿਖੇ, ਫਿਰ ਮੈਂ ਇਹਨਾਂ ਦੀ ਵੀਡੀਓ ਬਣਾਈ। ਚਲੋ ਮੈਂ ਕਿਹਾ ਤੁਹਾਨੂੰ ਵੀ ਦੱਸਿਆ ਜਾਵੇ ਜੀ। ਤਾਂ ਜੀ ਜਿਹੜੀ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਹੈ, ਇਹ ਸਭ ਤੋਂ ਸਸਤੀ ਮਾਰਕੀਟ, ਕੰਬਲਾਂ ਦੀ ਮਾਰਕੀਟ ਕਹਾਈ ਜਾਂਦੀ ਹੈ, ਤੇ ਇਸ ਮਾਰਕੀਟ ਵਿੱਚ ਤੁਹਾਨੂੰ ਕੱਪੜਾ ਤੋਲ ਕੇ ਦਿੱਤਾ ਜਾਂਦਾ ਹੈ। ਤੇ ਇਹ ਵੀਡੀਓ ਆਵੇਗੀ ਸਾਡੀ ਕੱਲ੍ਹ ਗਊਸ਼ਾਲਾ ਮਾਰਕੀਟ ਵਾਲੀ। ਤੇ ਅੱਜ ਫਿਰ ਸਿਰਫ ਮੈਂ ਡਰੈਸਿਸ ਦਾ ਹੀ ਕੈਪਚਰ ਕੀਤਾ ਹੈ ਜੀ। ਮੈਂ ਕਿਹਾ ਤੁਹਾਨੂੰ ਸਾਰੀ ਡਰੈਸਿਸ ਦੱਸੀਆਂ ਜਾਵੇ। ਆਹ ਦੇਖੋ, ਆਹ ਪਰਪਲ ਕਲਰ ਦਾ ਲਹਿੰਗਾ ਸੀਗਾ, ਨਾਲ ਇਸ ਦੇ ਚੋਲੀ ਹੈ ਤੇ ਨੈਟ ਦੀਆਂ ਬਾਹਾਂ ਲੱਗੀਆਂ ਹੋਈਆਂ ਹੈ ਜੀ ਨਾਲ, ਤੇ ਬਹੁਤ ਹੀ ਹੈਵੀ ਡਰੈਸ ਹੈ ਤੇ ਕਲਰਸ ਬਹੁਤ ਜ਼ਿਆਦਾ ਨੇ ਇੱਦਾਂ, ਮਤਲਬ ਲਾਈਟ ਕਲਰ ਵੀ ਹੈ, ਡਾਰਕ ਕਲਰ ਵੀ ਹੈ। ਤੇ ਉਹ ਦੇਖੋ, ਮਤਲਬ ਪੂਰਾ ਢੇਰ ਲੱਗਿਆ ਹੋਇਆ ਹੈ ਜੀ, ਬਿਲਕੁਲ ਗਊਸ਼ਾਲਾ ਦੇ ਚੌਂਕ ਵਿੱਚ ਹੈ ਜੀ। ਇੱਥੋਂ ਚਾਰ ਸੜਕਾਂ ਹੋ ਜਾਂਦੀਆਂ, ਇੱਕ ਆਉਂਦੀ ਹੈ ਜੀ ਇੱਧਰ ਜੋਧੇਵਾਲ ਬਸਤੀ ਤੋਂ, ਇੱਕ ਜਾਂਦੀ ਹੈ ਜੀ ਆਪਣਾ ਫੀਲਡਗੰਜ ਸਾਈਡ ਨੂੰ, ਇੱਕ ਜਾਂਦੀ ਹੈ ਜੀ ਸਮਰਾਲਾ ਚੌਂਕ ਸਾਈਡ ਨੂੰ। ਤਿੰਨ ਸੜਕਾਂ, ਸੌਰੀ, ਤਿੰਨ ਸੜਕਾਂ ਇੱਥੋਂ ਕ੍ਰੋਸ ਹੁੰਦੀਆਂ ਨੇ। ਤਾਂ ਦੇਖੋ ਡਰੈਸਿਸ ਮਤਲਬ ਕਿੰਨੀਆਂ ਹੈਵੀ ਆ। ਤਾਂ ਇੱਕ ਲਿਫਾਫੇ ਵਿੱਚੋਂ ਮੈਂ ਲਹਿੰਗਾ ਜਿਹਾ ਕਢਵਾਇਆ ਸੀਗਾ ਤੇ ਮੈਂ ਕਿਹਾ ਸ਼ਾਇਦ ਬਲੈਕ ਕਲਰ ਦਾ ਹੈ, ਬਟ ਇਹ ਨੇਵੀ ਕਲਰ ਦਾ ਨਿਕਲਦਾ ਏ। ਤੇ ਇਹ ਵੀ ਸਿਰਫ ਔਰ ਸਿਰਫ ਇੱਥੇ 1000 ਰੁਪਏ ਦਾ ਏ। ਆ ਇਸ ਦਾ ਦੁਪੱਟਾ ਹੈ ਜੀ। ਤੇ ਇੱਦਾਂ ਆ ਜਿਹੜੇ ਪੰਜ ਛੇ ਪੀਸ ਇਹਨਾਂ ਨੇ ਹੈਂਗਰਾਂ ਵਿੱਚ ਟੰਗੇ ਹੋਏ ਨੇ, ਇਹ ਸਾਰੇ ਦੇ ਸਾਰੇ ਇੱਥੇ ਤੁਹਾਨੂੰ 1000-1000 ਰੁਪਏ ਦੇ ਮਿਲ ਜਾਣਗੇ। ਤਾਂ ਦੇਖੋ ਲਿਫਾਫਿਆਂ ਵਿੱਚ ਕਿਸ ਤਰ੍ਹਾਂ ਪੈਕ ਹੋਏ ਨੇ, ਕਿਉਂਕਿ ਐਦਾਂ ਦੀ ਵੈਰਾਈਟੀ ਲੁਧਿਆਣੇ ਵਿੱਚ ਬਹੁਤ ਜ਼ਿਆਦਾ ਵਿਕਦੀ ਹੈ ਤੇ ਮਿਲਦੀ ਹੈ ਤੇ ਖਰੀਦਣ ਵਾਲੇ ਖਰੀਦਦੇ ਵੀ ਨੇ। ਤਾਂ ਫਿਰ ਬਾਕੀ ਦੇਖ ਲਓ ਡਰੈਸਿਸ, ਅਗਰ ਕਿਸੇ ਨੇ ਲੈਣੀ ਆ ਤਾਂ ਤੁਸੀਂ ਇੱਥੋਂ ਪਰਚੇਜ਼ ਕਰ ਸਕਦੇ ਹੋ। ਆਣਾ ਕਿਸ ਦਿਨ ਹੈ ਜੀ? ਸ਼ਨੀਵਾਰ ਔਰ ਸੰਡੇ ਨੂੰ ਸੇਲ ਲੱਗਦੀ ਹੈ ਇੱਥੇ, 2 ਦਿਨ ਹੀ ਬੈਠਦੇ ਨੇ ਇੱਥੇ। ਬਾਕੀ ਹੋਰ ਕਿਤੇ ਬੈਠਦੇ ਹੋਣੇ, ਮੈਂ ਅੱਗੇ ਪੁੱਛਿਆ ਨਹੀਂ ਹੈ, ਬਟ ਸ਼ਨੀ ਔਰ ਐਤਵਾਰ ਨੂੰ ਲੁਧਿਆਣੇ ਦੀ ਗਊਸ਼ਾਲਾ ਮਾਰਕੀਟ ਵਿੱਚ ਬੈਠਦੇ ਨੇ ਚੌਂਕ ਵਿੱਚ। ਤਾਂ ਦੇਖੋ, ਬਹੁਤ ਹੀ ਹੈਵੀ ਹੈਵੀ ਡਰੈਸਿਸ ਆ। ਦੇਖੋ, ਇੱਕ ਲਾਈਟ ਕਲਰ ਦਾ, ਗੋਲਡਨ ਕਲਰ ਦਾ ਲਹਿੰਗਾ ਸੀਗਾ ਔਰ ਵਿੱਚ ਥੋੜਾ ਜਿਹਾ ਮਤਲਬ ਲਾਈਟ ਜਿਹਾ ਔਰੇਂਜ ਜਿਹਾ ਕਲਰ, ਹਲਕਾ ਜਿਹਾ ਸ਼ੇਡ ਪੈਂਦਾ ਇਹਦੇ ਵਿੱਚ, ਇਸ ਤਰ੍ਹਾਂ ਹੈਵੀ ਵਾਲਾ ਸੀਗਾ। ਇਸ ਤਰ੍ਹਾਂ ਦੀ ਤੁਸੀਂ ਇੱਥੋਂ ਡਰੈਸਿਸ ਆ ਕੇ ਪਰਚੇਜ਼ ਕਰ ਸਕਦੇ ਹੋ। ਆਉਣਾ ਕਦੋਂ ਹੈ? ਸ਼ਨੀ ਔਰ ਐਤਵਾਰ। ਤਾਂ ਦੋਸਤੋ, ਇਹ ਸੀਗੀ ਸਾਡੀ ਅੱਜ ਦੀ ਵੀਡੀਓ। ਵੀਡੀਓ ਵਧੀਆ ਲੱਗੇ, ਪਲੀਜ਼ ਵੀਡੀਓ ਨੂੰ ਲਾਈਕ ਸ਼ੇਅਰ ਜ਼ਰੂਰ ਕਰਿਆ ਕਰੋ ਤੇ ਚੈਨਲ Punjabi Vloggar Simar ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰੋ ਜੀ ਔਰ ਬੈਲ ਆਈਕਨ ਜ਼ਰੂਰ ਪ੍ਰੈਸ ਕਰਿਓ। ਚਲੋ ਹੁਣ ਤੁਹਾਨੂੰ ਅਸੀਂ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ, ਤਦ ਤੱਕ bye bye and take care.